ਚਾਰਾਂ ਸਿੰਘਾਂ ਨੇ ਚਾਰ ਪਹਿਰ ਜੰਗ ਲੜਿਆ। ਆ ਪਿਛਲਾ ਪਹਿਰ ਆ ਗਿਆ, ਬਾਬਾ ਜੀਵਨ ਸਿੰਘ ਜੀ ਇਕੱਲੇ ਰਹਿ ਗਏ। ਰਤਨ ਸਿੰਘ ਭੰਗੂ ਲਿਖਦਾ ਨਾ, ਬੰਦੂਕਚੀ ਨਿਸ਼ਾ ਦਾ ਅਰਥ ਹੈ ਨਿਸ਼ਾਨਚੀ, ਜ਼ਬਰਦਸਤ ਨਿਸ਼ਾਨਚੀ ਹੈ। ਨਗਾਰੇ ਚੋਭ ਲਾਉਂਦੇ ਆ, ਫੈਰ ਕਰਦੇ ਆ, ਚਾਰੇ ਪਾਸੇ ਘੁੰਮਦੇ ਆ, ਦੁਸ਼ਮਣ ਨੂੰ ਪਤਾ ਨਹੀਂ ਚੱਲਦਾ ਪਿਆ ਕਿ ਕਿੰਨੇ ਸਿੰਘ ਆ। ਬਰੂਦ ਮੁੱਕ ਗਿਆ, ਤੀਰ ਚੁੱਕ ਲਏ, ਤੀਰ ਮੁੱਕ ਗਏ, ਸਮਾਂ ਭੱਜਾ ਜਾਂਦਾ ਹੈ। ਤੀਰ ਮੁੱਕ ਗਏ ਤੇ ਦੋ ਕਿਰਪਾਨਾਂ ਲੈ ਕੇ, ਹਿਸਟਰੀ ਪੜ੍ਹ ਲੈਣਾ, ਹਿਸਟਰੀ ਫਰੋਲ ਲੈਣਾ, ਦੋ ਕਿਰਪਾਨਾਂ ਦੇ ਨਾਲ ਤੁਰਕ ਲੜਦੇ ਸੀ, ਟਰਕੀ ਦੇ ਰਹਿਣ ਵਾਲੇ ਤੁਰਕ ਆ, ਮੁਗਲ ਨਹੀਂ ਸੀ, ਤੁਰਕ, ਤੁਰਕਸਤਾਨ ਦੇ ਰਹਿਣ ਵਾਲੇ। ਉਹਨਾਂ ਦੀ ਸ਼ੈਲੀ ਹੈ ਦੋ ਦੋ ਕਿਰਪਾਨਾਂ। ਉਸਮਾਨੀਆ ਸਲਤਨਤ ਕਦੀ ਵੀ ਪੜ੍ਹ ਲੈਣਾ ਗੂਗਲ ਦੇ ਵਿੱਚੋਂ, ਉਸਮਾਨੀਆ ਸਲਤਨਤ ਦਾ ਅਲਤਮਸ ਹੋਇਆ, ਇੱਕ ਖਾਨਾ ਬਦੋਸ਼ ਬੰਦਾ ਸੀ, ਉਹਨੇ ਦੋ ਕਿਰਪਾਨਾਂ ਨਾਲ ਲੜਨ ਦੀ ਖੇਡ ਕੱਢੀ ਸੀ। ਤੇ ਇਸ ਭਾਰਤ ਦੇ ਵਿੱਚ ਪਹਿਲਾ ਸੂਰਬੀਰ ਬਹਾਦਰ ਕਲਗੀਧਰ ਦਾ ਜਰਨੈਲ ਬਾਬਾ ਜੀਵਨ ਸਿੰਘ ਦੋ ਕਿਰਪਾਨਾਂ ਲੈ ਕੇ ਗੜੀ ਚੋਂ ਬਾਹਰ ਨਿਕਲਿਆ। ਇੰਨੀ ਤੇਜ਼ੀ ਦੇ ਨਾਲ ਘੁੰਮਦੇ ਆ, ਚੱਕਰੀਆਂ ਮਾਰਦੇ ਆ, ਜਿੱਧਰ ਨੂੰ ਜਾਂਦੇ ਸੱਥਰਾਂ ਦੇ ਸੱਥਰ ਵਿਛਦੇ ਆ। ਥੋੜਾ ਚਿਰ ਵਜੀਦ ਖਾਨ ਨੇ ਕੋਸ਼ਿਸ਼ ਕੀਤੀ ਵੀ ਗੁਰੂ ਕਲਗੀਧਰ ਪਾਤਸ਼ਾਹ ਆ ਗਿਆ, ਇਹਨੂੰ ਜਿੰਦਾ ਫੜ ਲਈਏ। ਬਹੁਤ ਸਾਰੇ ਜਰਨੈਲ ਮਰਵਾ ਕੇ ਤੇ ਕਹਿੰਦਾ, ਜਿੰਦਾ ਜਿੰਦਾ ਛੱਡੋ, ਤੁਹਾਡੇ ਵੱਸ ਦੀ ਗੱਲ ਨਹੀਂ, ਫੈਰ ਕਰੋ। ਬੰਦੂਕਾਂ ਦੇ ਫੈਰ ਕੀਤੇ, ਤੀਰਾਂ ਦੇ ਫੈਰ ਕੀਤੇ, ਵਿੰਨ੍ਹ ਦਿੱਤਾ ਭੀਸ਼ਮ ਪਿਤਾਮਾ ਵਾਂਗੂ, ਗੇੜਾ ਖਾ ਕੇ ਧਰਤੀ ਤੇ ਡਿੱਗ ਪਿਆ ਗੜੀ ਦਾ ਆਖਰੀ ਸ਼ਹੀਦ। ਪੱਚੀ ਛੱਬੀ ਜਰਨੈਲ ਭੱਜੇ ਅੱਗੇ ਨੂੰ ਕਿ ਬਈ ਗੁਰੂ ਕਲਗੀਧਰ ਪਾਤਸ਼ਾਹ ਏ, ਇਨਾਮ ਬੜਾ ਮੋਟਾ ਮਿਲਣਾ ਇਹਦਾ ਤੇ ਇਹਦਾ ਸਿਰ ਮੈਂ ਵੱਢਾਂ। ਇੱਕ ਦੂਜੇ ਤੋਂ ਅੱਗੇ ਭੱਜੇ ਵੀ ਪੱਚੀ ਸਿੰਘ ਜਮਾ ਨੇੜੇ ਆ ਗਏ ਤੇ ਬਾਬਾ ਜੀਵਨ ਸਿੰਘ ਨੇ ਆਪਣੀ ਸ਼ਕਤੀ ਨੂੰ ਇਕੱਠਿਆਂ ਕੀਤਾ ਤੇ ਬਲ ਧਾਰਿਆ, ਉੱਠੇ ਤੇ ਇੱਕਦਮ ਤੇਗ ਵਾਹੁਣੀ ਸ਼ੁਰੂ ਕਰ ਦਿੱਤੀ ਤੇ ਉਹ ਵੀਹ ਪੱਚੀ ਜਿਹੜੇ ਸੀ ਸਾਰੇ ਝਟਕਾ ਦਿੱਤੇ। ਐਨੇ ਨੂੰ ਗੋਲੀਆਂ ਤੀਰਾਂ ਦਾ ਫਿਰ ਵੀ ਮੀਂਹ ਵਰ ਗਿਆ। ਹੁਣ ਭੌਰ ਉੱਡ ਗਿਆ, ਗੇੜਾ ਖਾ ਕੇ ਧਰਤੀ ਤੇ ਡਿੱਗੇ। ਤੇ ਹੁਣ ਜਰਨੈਲ ਇੱਕ ਦੂਜੇ ਨੂੰ ਕਹਿੰਦੇ ਆ, ਕਹਿੰਦੇ ਨਾਮ ਬੜਾ ਤਗੜਾ, ਤੂੰ ਵੱਢ ਕੇ ਲਿਆ ਸੀ। ਕਹਿੰਦਾ ਨਹੀਂ, ਮੈਂ ਬੜੇ ਨਾਮ ਲੈ ਲਏ ਆ, ਹੁਣ ਤੂੰ ਲੈ, ਇਹ ਤੇਰੇ ਲੈ ਤੇਰੇ ਲੈਵਲ ਦਾ ਜਰਨੈਲ, ਕੋਈ ਨੇੜੇ ਨਹੀਂ ਆਉਂਦਾ।
ਕਾਫੀ ਚਿਰ ਬਾਅਦ ਸਰੀਰ ਜਦੋਂ ਹਿੱਲਿਆ ਨਾ, ਤੇ ਰੱਸੇ ਪਾ ਕੇ ਦੂਰੋਂ ਸੁੱਟ ਕੇ ਖਿੱਚ ਖੁੱਚ ਕੇ ਵੇਖਿਆ। ਜਦੋਂ ਵੇਖਿਆ ਵੀ ਇਹ ਹੁਣ ਚੱਲ ਵਸਿਆ, ਫਟਾਫਟ ਸਿਰ ਵੱਢ ਕੇ ਦਿੱਲੀ ਨੂੰ ਦੌੜ ਗਏ। ਦਿੱਲੀ ਜਾ ਕੇ ਸ਼ਨਾਖਤ ਹੋਈ। ਦਿੱਲੀ ਦੇ ਵਿੱਚ ਔਰੰਗਜ਼ੇਬ ਦਾ ਰੋਜ਼ਨਾਮਚਾ ਹੈ, ਜਿਹਦੇ ਵਿੱਚ ਇਤਿਹਾਸ ਲਿਖਿਆ। ਸੋ ਸਾਧ ਸੰਗਤ ਜੀ, ਮੇਲੇ ਦਾ ਜਿਹੜਾ ਮਹਾਤਮ ਹੈ, ਅੱਜ ਆਪਾਂ ਸਿੱਖਿਆ ਲੈ ਕੇ ਜਾਣੀ ਹੈ, ਉਹ ਇਹ ਹੈ ਜਿਹੜਾ ਬੀਬੀ ਹਰਚਰਨ ਕੌਰ ਤੇ ਬਾਬੇ ਬਲੌਰ ਸਿੰਘ ਨੇ ਕੀਤਾ। ਜੰਗ ਸਮਾਪਤ ਹੋ ਗਈ ਹੈ। ਮੁਗਲ, ਪਠਾਨ, ਬਾਈ ਧਾਰ ਦੇ ਰਾਜੇ, ਗੁੱਜਰ, ਮੁਲਖੀਆ ਸਭ ਇਕੱਠੇ ਨੇ। ਰਾਤ ਨੂੰ ਬੈਠੇ ਨੇ ਵੀ ਬਸ ਜੰਗ ਹੁਣ ਖਤਮ ਹੋ ਗਈ, ਸਵੇਰੇ ਗੜ੍ਹੀ 'ਚ ਪ੍ਰਵੇਸ਼ ਕਰਾਂਗੇ, ਜੋ ਕੁਛ ਹੱਥ ਲੱਗਾ ਲੁੱਟਣਾ। ਤੇ ਉਧਰ ਭਾਈ ਬਲੌਰ ਸਿੰਘ ਤੇ ਬੀਬੀ ਸ਼ਰਨ ਕੌਰ ਲਾਸ਼ਾਂ ਇਕੱਠੀਆਂ ਕਰਦੇ ਪਏ। ਸਾਧ ਸੰਗਤ ਜੀ, ਸੈਂਤੀ ਸਿੱਖਾਂ ਦੀਆਂ ਲਾਸ਼ਾਂ ਨੇ ਉੱਥੇ, ਤੇ ਕਲਗੀਧਰ ਪਾਤਸ਼ਾਹ ਦਾ ਹੁਕਮ ਸੀ ਵੀ ਇੱਕ ਲਾਸ਼ ਵੱਖਰੀ ਵਿਸ਼ੇਸ਼ ਤੌਰ ਤੇ ਸੰਸਕਾਰ ਕਰਨੀ। ਮਹਾਰਾਜ, ਉਹ ਕਿਹੜੀ ਹੋਵੇਗੀ? ਸਤਿਗੁਰਾਂ ਨੇ ਕਿਹਾ ਸੀ ਉਹਦੇ ਤੇ ਸੀਸ ਨਹੀਂ ਹੋਵੇਗਾ। ਸਾਰੀਆਂ ਲਾਸ਼ਾਂ ਲੱਭ ਲਈਆਂ, ਲਾਂਬੂ ਲਾ ਦਿੱਤਾ ਹੈ, ਉਹ ਲਾਸ਼ ਲੱਭਦੇ ਪਏ ਨੇ ਜਿਹਦੇ ਤੇ ਸੀਸ ਨਾ ਹੋਵੇ। ਲੱਭਦਿਆਂ ਲੱਭਦਿਆਂ ਉਸ ਲਾਸ਼ ਕੋਲ ਆ ਗਏ। ਦੋਨਾਂ ਭੈਣ ਭਰਾਵਾਂ ਨੇ ਉਹ ਲਾਸ਼ ਚੁੱਕੀ ਹੈ, ਚਿਖਾ ਦੇ ਵਿੱਚ ਚਿਣ ਦਿੱਤੀ ਤੇ ਭਰਾ ਨੂੰ ਕਹਿੰਦੀ ਵੀ ਤੂੰ ਨਿਕਲ ਜਾ ਦਬਾ ਦਬ ਇੱਥੋਂ। ਭੈਣ ਬਹੁਤ ਬੈਰਾਗ ਚ ਆ, ਬੀਬੀ ਹਰਸ਼ਰਨ ਕੌਰ ਪਹਿਲੀ ਬੀਬੀ ਹੈ ਜਿਹਨੇ ਪੰਥ ਦੇ ਵਿੱਚ ਆਪਣੀ ਸ਼ਹੀਦੀ ਪਾ ਕੇ ਸੇਵਾ ਕੀਤੀ, ਬੀਬੀ ਹਰਸ਼ਰਨ ਕੌਰ। ਹੁਣ ਉਹ ਲਾਸ਼ ਦੇ ਕੋਲ ਜਦੋਂ ਲਾਂਬੂ ਲੱਗਿਆ, ਚਿਖਾ ਚਿਣ ਦਿੱਤੀ ਆ, ਦਾਹ ਸੰਸਕਾਰ ਹੋ ਰਿਹਾ। ਜਿਹੜੇ ਮੁਗਲ ਪਹਿਰੇ ਤੇ ਆ, ਉਹ ਦੇਖਦੇ ਪਏ ਆ। ਪਹਿਲਾਂ ਤਾਂ ਸਮਝਿਆ ਕੋਈ ਕਲਜੋਗਨ ਹੈ, ਮਾਸ ਮੂਸ ਖਾਣ ਵਾਲੀ, ਤੇ ਜਦੋਂ ਚਿਖਾ ਲਾਂਬੂ ਲਪਚੇ, ਫਿਰ ਦੇਖਿਆ ਵੀ ਇਹ ਤਾਂ ਕੋਈ ਔਰਤ ਹੈ ਤੇ ਸਿੱਖ ਔਰਤ ਹੈ, ਗਾਤਰਾ ਪਾਇਆ। ਬਦਨੀਤ ਦੇ ਨਾਲ ਅੱਗੇ ਵਧੇ ਹੈ। ਭੈਣ ਨੇ ਵੇਖ ਲਿਆ ਵੀ ਇਹਨਾਂ ਦੀ ਨੀਤ ਮਾੜੀ ਹੈ ਤੇ ਇਹ ਮੇਰੇ ਵੱਲ ਆ ਰਹੇ ਨੇ। ਜਿਹੜੀ ਲੱਕੜ ਲੈ ਕੇ ਉਹ ਸੰਸਕਾਰ ਕਰਦੀ ਪਈ ਸੀ, ਉਹਨੂੰ ਲੈ ਕੇ ਪਿੱਛੇ ਨੂੰ ਦੌੜੀ, ਪਿੱਛੋਂ ਭੱਜ ਕੇ ਆਈ ਉਸ ਬੰਬੂ ਲੱਕੜ ਦਾ ਜੰਪ ਲੈ ਕੇ, ਤੇ ਉਹ ਬਾਬਾ ਜੀਵਨ ਸਿੰਘ ਦੀ ਚਿਖਾ ਦੇ ਵਿੱਚ ਭੈਣ ਹਰਸ਼ਰਨ ਕੌਰ ਛਾਲ ਮਾਰ ਕੇ ਭਸਮ ਹੋ ਗਈ। ਸਾਧ ਸੰਗਤ ਜੀ, ਕਾਬਲ ਕੰਧਾਰ ਤੱਕ ਅਫਗਾਨ ਤੱਕ, ਤਿੱਬਤ ਤੱਕ, ਨੇਪਾਲ ਤੱਕ ਤੁਹਾਡੇ ਝੰਡੇ ਝੂਲੇ ਸੀ। ਪਤਾ ਉਹਦਾ ਰਾਜ ਕੀ ਸੀ? ਤੁਹਾਡਾ ਜੀਣਾ ਵੀ ਇੱਕ ਸੀ ਤੇ ਮਰਨਾ ਵੀ ਇੱਕ ਸੀ। ਛੀਂਬੇ, ਨਾਈ, ਘੁਮਿਆਰ, ਚਮਿਆਰ, ਤਰਖਾਨ, ਖੱਤਰੀ, ਜੱਟ, ਮਜ਼੍ਹਬੀ ਇੱਕੋ ਹੀ ਚਿਖਾ ਦੇ ਵਿੱਚ ਸੰਸਕਾਰ ਹੋਏ ਸੀ। ਤੇ ਅੱਜ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ, ਉਹਦਾ ਕਾਰਨ ਪਤਾ ਕੀ ਹੈ? ਅੱਜ ਸਾਡਾ ਜੀਣਾ ਵੀ ਵੱਖਰਾ ਤੇ ਮਰਨਾ ਵੀ ਵੱਖਰਾ। ਜੀਣਾ ਸਾਡਾ ਮਾਨਾਂ ਦਾ ਗੁਰਦੁਆਰਾ, ਗਿੱਲਾਂ ਦਾ ਗੁਰਦੁਆਰਾ, ਆ ਬਰਾੜਾਂ ਦਾ, ਮੈਂ ਮਾਲਵੇ ਦੀ ਗੱਲ ਕਰਦਾ, ਉਧਰ ਜਾਤਾਂ ਦੇ ਤਾਂ ਗੋਤਾਂ ਦੇ ਨਾਂ ਤੇ। ਇੱਧਰ ਸਾਡੇ ਆ ਬਾਬੇ ਮੰਝ ਦਾ ਗੁਰਦੁਆਰਾ, ਆ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ, ਗੁਰੂ ਦਾ ਏ। ਇਮਾਰਤਾਂ ਹੁੰਦੀਆਂ ਨੇ ਸ਼ਹੀਦਾਂ ਦੇ ਨਾਂ ਤੇ। ਇਹ ਜੀਣਾ ਸੀ, ਇੱਥੋਂ ਜੀਵਨ ਮਿਲਦਾ, ਜੀਵਨ ਇੱਥੋਂ ਸਿੱਖਣਾ ਸੀ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ। ਇੱਥੇ ਸਾਡੀਆਂ ਵੰਡੀਆਂ ਪੈ ਗਈਆਂ, ਇੱਥੇ ਸਾਡੀਆਂ ਤਕਸੀਮਾਂ ਹੋ ਗਈਆਂ ਪੱਤੀਆਂ ਦੀਆਂ ਤੇ ਗੁਰਦੁਆਰਿਆਂ ਦੀਆਂ, ਤੇ ਵਿਛੜ ਕੇ ਇੱਕ ਦੂਜੇ ਤੋਂ ਤੇ ਕੱਲੇ ਕੱਲੇ ਨੇ ਠੋਕਰਾਂ ਖਾਧੀਆਂ, ਐਂਡ ਹੋ ਗਿਆ, ਮੌਤ ਹੋ ਗਈ। ਕੋਈ ਚੁੱਕ ਕੇ ਐ ਨੂੰ ਤੁਰਿਆ ਜਾਂਦਾ ਤੇ ਕੋਈ ਚੁੱਕ ਕੇ ਐ ਨੂੰ ਤੁਰਿਆ ਜਾਂਦਾ। ਸਾਡੀਆਂ ਮੜੀਆਂ ਐ ਨੂੰ ਆ, ਸਾਡੀਆਂ ਮੜੀਆਂ ਇੱਧਰ ਹੈ ਤੇ ਸਾਡੀਆਂ ਮੜੀਆਂ ਉੱਧਰ ਹੈ। ਅੱਜ ਅਸੀਂ ਪੰਜਾਬ ਦੇ ਵਸਨੀਕ ਜੁੱਗਾਂ ਤੋਂ ਖੂਨ ਵਹਾ ਰਹੇ, ਸਾਡੇ ਵੱਡੇ ਵਡੇਰੇ। ਇਸ ਪੰਜਾਬ ਦੇ ਵਸਨੀਕ ਦਾ ਕੋਈ ਐਸਾ ਘਰ ਨਹੀਂ ਹੈ, ਹਿੰਦੂ, ਸਿੱਖ, ਮੁਸਲਮ, ਕੋਈ ਵੀ ਐਸਾ ਘਰ ਨਹੀਂ ਜਿਹਦੇ ਘਰ ਦਾ ਇਸ ਪੰਜਾਬ ਦੀ ਖਾਤਰ ਖੂਨ ਨਾ ਡੁੱਲਿਆ ਹੋਵੇ। ਪੰਜਾਬੀ ਬਣੀਏ, ਆਪਦੇ ਪੰਜਾਬ ਨੂੰ ਪਿਆਰ ਕਰੀਏ ਤੇ ਜੀਣਾ ਤੇ ਮਰਨਾ ਇੱਕ ਕਰ ਦਈਏ। ਆ ਨਗਰ ਸਾਡਾ ਇੱਕ ਪਰਿਵਾਰ ਹੈ, ਸਾਡੀ ਸਟੇਟ ਇੱਕ ਸਾਡਾ ਪਰਿਵਾਰ ਹੈ। ਜੇ ਰਾਜਨੀਤੀ ਚੱਲੇ ਤੇ ਉਹ ਪੰਜਾਬ ਦੇ ਹਿੱਤ ਵਾਸਤੇ ਚੱਲੇ, ਆਪਦੀਆਂ ਸਿਆਸੀ ਪਾਰਟੀਆਂ ਦੇ ਹਿੱਤ ਵਾਸਤੇ ਨਾ। ਯਾਦ ਰੱਖਿਓ, ਮੇਰੇ ਅੱਜ ਜਦੋਂ ਆਮ ਆਦਮੀ ਪਾਰਟੀ ਆਈ ਨਾ, ਮੇਰੇ ਕੋਲ ਤਿੰਨ ਚਾਰ ਚੈਨਲ ਆ ਗਏ ਇੰਟਰਵਿਊ ਲੈਣ। ਕਹਿੰਦੇ ਜੀ ਤਬਦੀਲੀ ਆ ਗਈ, ਹੁਣ ਤੁਹਾਡਾ ਕੀ ਖਿਆਲ? ਮੈਂ ਕਿਹਾ ਜੀ ਖਿਆਲ ਉੱਥੇ ਹੀ ਰੁਕਿਆ ਜਿੱਥੇ ਪਹਿਲਾਂ ਸੀ। ਕਹਿੰਦੇ ਜੀ ਹੁਣ? ਮੈਂ ਕਿਹਾ ਜੀ ਇਹ ਉਸ ਤੋਂ ਵੀ ਜ਼ਿਆਦਾ ਅਤਿਆਚਾਰ ਹੋਏਗਾ। ਕਿਉਂ ਕਹਿੰਦੇ? ਮੈਂ ਕਿਹਾ ਵੀ ਪਾਰਟੀਆਂ ਬਦਲਣ ਨਾਲ ਨਹੀਂ। ਕਿਸੇ ਦੇ ਖੂਹ 'ਚ ਬਿੱਲੀ ਡਿੱਗ ਪਈ, ਮੁਸ਼ਕ ਗਿਆ ਪਾਣੀ। ਬਾਬੇ ਕੋਲ ਗਏ, ਬਾਬਾ ਕਹਿੰਦਾ ਸਾਰਾ ਪਾਣੀ ਕੱਢ ਕੇ ਆ ਭਬੂਤੀ ਲੈ ਜਾਓ, ਵਿੱਚ ਪਾ ਦਿਓ। ਉਹ ਸਾਰਾ ਪਾਣੀ ਕੱਢਿਆ।